ਮੇਰਾ ਨਾਮ ਸ਼ਾਲੂ ਹੈ ਜੀ ਮੈਡਮ ਕੀ ਮਾਮਲਾ ਕੀ ਹੈ ਜੀ ਬੱਸੇ ਬੱਠੇ ਮਾਮਲਾ ਇਹ ਹੈ ਜੀ ਮਨੇ ਇੱਕ ਵਾਰੀ ਨਾ ਚਾਰ ਪੰਜ ਵਾਰ ਤੁਸੀਂ ਇੱਥੇ ਟੋਕਾ ਨਾਲ ਗੇਟ ਹੈ ਗੇਟ ਤੇ ਵੀ ਪੁੱਛ ਸਕਦੇ ਹੋ ਜਦੋਂ ਚੌਕ ਆਂਦਾ ਹੈ ਕਿ ਉਰੇ ਨਾ ਪਾਲਾ ਵੀ ਜਵਾਨ ਕੀ ਬੱਚੇ ਕੇ ਸਾਰੇ ਬੱਚੇ ਗੁੰਡਾ ਕਰਦੀ ਕਰਦੇ ਪਿਲ ਖਾਣਾ ਸਕੂਲ ਚ ਬਹੁਤ ਜ਼ਿਆਦਾ ਇਹਦੇ ਤੇ ਕੋਈ ਕਾਰਵਾਈ ਨਹੀਂ ਹੈ ਸਭ ਤੋਂ ਵੱਡੀ ਗੱਲ ਮਨੇ ਅੱਖਾਂ ਨਾਲ ਦੇਖਿਆ ਸ ਹਥਿਆਰ ਚੂਰੇ ਉਰੇ ਇਹ ਬੱਚੇ ਲਿਆਉਂਦੇ ਲਿਆਣਾ ਚੰਗੀ ਗੱਲ ਹੈ ਕੱਲ ਨੂੰ ਤੂੰ ਬੱਚੇ ਬਣਨ ਕੇ ਅੱਧੇ ਬਜਾ ਜਵਾਨ ਮੁੰਡਿਆਂ ਨੂੰ ਉਹ ਦੰਤਰ ਚੱਕੂ ਪਤਾ ਨਹੀਂ ਪੰਜ ਦੇ ਚੱਕੇ ਮਾਰਨ ਲੱਗਾ ਵੀ ਮੈਂ ਥਰ ਮੇਰਾ ਮਹੱਲਾ ਦੇਖ ਰਿਹਾ ਸੀ ਕੋਈ ਨੂ ਬੱਚੇ ਨੂੰ ਛੁੜਾ ਰਿਹਾ ਤੈਨੂੰ ਮੇਰੇ ਮੁੰਡਿਆਂ ਨੂੰ ਵੀ ਮਾਰ ਸਕਦਾ ਮੇਰਾ ਵੀ ਮੁੰਡੇ ਦਾ ਡਰ ਹੈ ਮੈਂ ਕਿਹਦਾ ਡਰ ਰਹੀ ਜੀ ਮੁੰਡੇ ਕੌਣ ਨੇ ਜੀ ਮੁੰਡੇ ਸਕੂਲ ਦਾ ਹੀ ਨੇ ਕੋਈ ਉਹਨਾਂ ਜਾਣੀ ਹੈ ਉਹਨਾਂ ਨੇ ਕਾਹੜੇ ਬੱਚੇ ਕਰ ਰਹੇ ਮਾਰਨ ਨੂੰ ਕੋਈ ਮੈਂ ਇੱਕ ਗੱਲ ਜਾਣਦੀ ਆ ਜਾਂ ਤਾਂ ਮੈਦਮਾ ਇਹਨਾਂ ਦੇ ਐਕਟਿਵ ਸਾਰੇ ਕੁਝ ਚੈਟਿੰਗ ਕਰਨ ਔਰ ਇਹਨਾਂ ਤੇ ਕੋਈ ਨਾ ਕੋਈ ਐਕਸ਼ਨ ਲਿਆ ਲੈ ਇਹਨਾਂ ਦੇ ਬੱਚਾ ਦੇ ਪੇਰਸ ਨੂੰ ਬੁਲਾ ਕੇ ਇਹਨਾਂ ਦੇ ਬੱਚਾ ਨੂੰ ਕਹਿਣਾ ਚਾਹੀਦਾ ਕੱਲ ਕਿਸੇ ਇਹ ਵੀਡੀਓ ਚ ਦੇਖ ਹੀ ਰਹੇ ਬੱਚੇ ਬੱਚਿਆਂ ਨੂੰ ਮਾਰਦੇ ਨੇ ਕਈਆਂ ਦੇ ਮਾਪੇ ਬੱਚੇ ਮਾਰ ਵੀ ਚੁੱਕੇ ਆਏ ਤੁਸੀਂ ਵੀ ਜਾਣਦੇ ਕਿ ਕਈਆਂ ਦੀ ਵੀਡੀਓ ਲੈ ਸਕੂਲ ਦੇ ਬੱਚੇ ਨੇ ਗਿੱਜੇ ਬੱਚੇ ਨੂੰ ਮਾਰਦਾ ਭਈ ਅਜਿਹਾ ਹੋਣਾ ਚਾਹੀਦਾ ਦੇਖ ਲਓ ਮੈਂ ਸਕੂਲ ਪ੍ਰਬੰਧਕਾਂ ਨੂੰ ਮੇਰੀ ਕੋਈ ਸ਼ਿਕਾਇਤ ਵਗੈਰਾ ਕਰੀ ਕਿ ਆਪੀ ਜੀ ਮੈਂ ਇੱਕ ਦੋ ਵਾਰੀ ਮੈਂ ਕੋਸ਼ਿਸ਼ ਕੀਤੀ ਆ ਮੈਂ ਕਿ ਸ਼ਾਦੀ ਨਾਲ ਲਈ ਕੋਈ ਇਨਕਵਾਰੀ ਕਰਾਂ ਨਾ ਇਹ ਅੱਜ ਵੀ ਮੈਂ ਦੇਖਿਆ ਉਹੀ ਹਾਲ ਨੇ ਤਾਲ ਚੰਮੀ ਨਾ ਪਤਾ ਕੀ ਹਾਲ ਸੀ 아이 ਲੜਾਈ ਹੋ ਰਹੀ ਸੀ ਪਹਿਲਾਂ ਦੂਸਰੀ ਵਾਰ ਤੀਸਰੀ ਚੌਥੀ ਵਾਰ ਦੇਚ ਅੱਜ ਕੁੜੀਆਂ ਦੇ ਹੱਥ ਪਾਰੇ ਬਟ ਮੁੰਡੇ ਮੁੰਡੇ ਦੇਖਿਆ ਅੱਜ ਕੁੜੀਆਂ ਦੇ ਹੱਥ ਪਾਰੇ ਬੱਚੇ ਜੀ ਬੇਟਾ ਕੀ ਨਾਮ ਹੈ ਤੁਹਾਡਾ ਤੇ ਕਿਹੜਾ ਸਕੂਲ ਹੈ ਮੇਰਾ ਨਾਮ ਮੇਗਾ ਬਸਾਨੀਆ ਐਮਨਲ ਸਕੂਲ ਖਾਨਾ ਸਕੂਲ ਹੈ ਉਰੇ ਮੁੰਡੇ ਅਮਲਕ ਕੀ ਗੁਨਾਹਗਰਦੀ ਕਰਦੀ ਆ ਬਿਨਾ ਮਤਲਬ ਤੋਂ ਹੱਥ ਪਾ ਲਿਆ ਕੀ ਕਰ ਰਹੇ ਹੋ ਨਾ ਕੋਈ ਤਾਂ ਨੀਸੇ ਤੇ ਇੱਕ ਕਰਦੇ ਹਰ ਟੰਗੀ ਤੇ ਕਰਦੇ ਓਕੇ ਕੋਣ ਨੇ ਲੜਕੇ ਤੁਹਾਨੂੰ ਪਤਾ ਪੁੱਤਰ ਕੋਈ ਛੋਟੇ ਛੋਟੇ ਐ ਸੋਡਾ ਵੀ ਲੜਾਈ ਹੋ ਗਈ ਏਡੀਆਂ ਸੋਡਾ ਵੀ ਇੰਨਾ ਵੱਡਾ ਸ਼ਸਤਰ ਲੈ ਕੇ ਆਏ ਸੀਗੇ ਲੱਗ ਕਿ ਉਹਦਾ ਇੱਥੋਂ ਵੱਡਿਆ ਗਿਆ ਤੇ ਇੱਥੇ ਵੀ ਵੱਡਿਆ ਗਿਆ ਤੇ ਆਉਂਦੀ ਵੱਡੀ ਜਿਹੜੇ ਸਕੂਲ ਦੇ ਬੱਚੇ ਗੇਂਦ ਕੇ ਮਾਰਕੁੱਟ ਕਰ ਰਹੇ ਸੀ ਨਹੀਂ ਬਲਕਿ ਅਸੀਂ ਵੀ ਉਹਨਾਂ ਨੂੰ ਮਾਰਿਆ ਤੇ ਮੈਂ ਕਿਹਨੂੰ ਕਿਹਾ ਕਿ ਤੁਸੀਂ ਸ਼ਸਤਰ ਲੈ ਕੇ ਆਇਓ ਸੀ ਉਹਨਾਂ ਦੀ ਮੈਂ ਕਿਹਾ ਉਹ ਮੁੰਡਿਆਂ ਨੇ ਨਵੇਂ ਸ਼ਸਤਰ ਡਿਫਰੈਂਟ ਫਰੈਂਡ ਹੋਣਾਂ ਚੰਡ ਮਾਰੀ ਸੀਗੇ ਉਹਨਾਂ ਦੇ ਤੇ ਉਸ ਤੋਂ ਬਾਅਦ ਫਿਰ ਉਹਦੇ ਨਾਲ ਉਸੇ ਉਹਰੇ ਕੁਝ ਕਹਾਣੀ ਸੀ ਕਿ ਉਹਰੇ ਉਹ ਗੁੰਨਾ ਕਰ ਤਾਂ ਫਿਰ ਉਹ ਹੱਥ ਹੱਥ ਪਾਈ ਕਰ ਰਹੇ ਨੇ ਮੁੰਡੇ ਉਹ ਸਕੂਲ ਦੇ ਹੀ ਆ ਉਮਰ ਕਿੰਨੀ ਉਹਨਾਂ ਦੀ ਕਿੰਨੀ ਆ 12 ਸਾਲ ਦਾ ਹੋਏਗਾ ਨਾਮ ਵਗੈਰਾ ਪਤਾ ਕੋਈ ਮੁੰਡਿਆਂ ਦਾ ਇੱਕ ਇੱਕ ਦਾ ਪਤਾ ਕਰੇ ਮੈਂ ਤੇ ਮੈਂ ਇੱਕ ਮੋਂਨੂ ਆ ਉਹ ਸਾਡੀ ਕਲਾਸ ਪੜ੍ਹਦੇ ਤੋਂ ਮੁੰਡਿਆਂ ਤੇ ਬੱਚਿਆਂ ਦਾ ਨਾਮ ਕਿਹੜੀ ਕਲਾਸ ਪੜ੍ਹਦੇ ਸੀ ਫਿਕਸ ਵਿੱਚ ਉਹਨਾਂ ਕੋਲ ਕੋਈ ਹਥਿਆਰ ਵੀ ਸੀ ਤੂੰ ਇੰਨੀ ਬੋਲ ਮਾਰ ਕੇ ਤੇ ਉਹਨੂੰ ਤਾਂ ਮਾਰਦੇ ਕਾਨੂੰ ਕਲਾਸ ਵੀ ਬਹੁਤ ਬਾਰੀ ਨੇ ਮਿਸ ਬੇਬ ਪੜ੍ਹ ਦਿਆ ਉਹਨਾਂ ਨੂੰ ਕੋਈ ਸਾਇੰਸ ਨਹੀਂ ਹੈਗੀ ਮਿਸ ਬੇਬ ਬਹੁਤ ਜ਼ਿਆਦਾ ਕਰਦੇ ਮੇਰਾ ਨਾਮ ਅਰਵਿੰਦਰ ਸਿੰਘ ਮੈਂ ਐਸਵੀ ਦਾ ਮਾਲ ਰੋਡ ਪਟਿਆਲਾ ਚ ਲੱਗਿਆ ਪਿਆ ਸਰ ਉਹ ਜਿਹੜੇ ਜਸਵੀਰ ਸਿੰਘ ਦੀ ਮੇਰੇ ਚਾਚਾ ਜੀ ਇੱਥੇ ਆਪਣੇ ਆਰਮੀ ਚ ਰਿਟਾਇਰ ਹੋਏ ਤੇ ਇੱਥੇ ਗਾਰਨੇ ਜਿਹੜੇ ਪੈਸਕੋਚ ਤਾਂ ਕੱਲ ਨੂੰ ਦੋ ਤਿੰਨ ਮੁੰਡੇ ਅਸੀਂ ਬੱਚਾ ਤੇ ਪੇਪਰ ਚੱਲ ਰਹੇ 3 ਵਜੇ ਤੋਂ ਬਾਅਦ ਬੱਚੇ ਕਿਉਂਕਿ ਬਾਹਰ ਭੇਜਦੇ ਅਸੀਂ ਤਾਂ ਉਹਨਾਂ ਨੂੰ ਮੁੰਡੇ ਅੰਦਰ ਆ ਗਏ ਦੋ ਸਿਵਲ ਚ ਸੀਗੇ ਮਾਜਰੀ ਦੇ ਤੁਹਾਨੂੰ ਪਤਾ ਹੀ ਕਿ ਐਸੀ ਹੁੰਦੇ ਜਿਹੜੇ ਆਪਣੀ ਢੀਰੂ ਦੀ ਮਾਜਰੀ ਹੈ ਤਾਂ ਉਹ ਮੁੰਡੇ ਅੰਦਰ ਆਏ ਤਾਂ ਅਸੀਂ ਉਹਨਾਂ ਨੂੰ ਜਿਵੇਂ ਬਾਹਰ ਕੱਢਿਆ ਤਾਂ ਉਹ ਅੰਦਰ ਦੇਖਿਆ ਅਸੀਂ ਸਿੱਕਾ ਸੱਟਾ ਜੀ ਪਲਾ ਰਹੇ ਸੀਗੇ ਤਾ ਉਸ ਦੇ ਕਾਰਨ ਉਹ ਮੁੰਡਾ ਜਿਹਨੇ ਬਾਹਰ ਨੂੰ ਭੱਜਿਆ ਸੀ ਕੜਾਹਲੇ ਚੌਂਕ ਤੱਕ ਉਹਨੂੰ ਭਜਾਉਂਦੇ ਡੰਡਾ ਮਾਰਦੇ ਮਾਰਦੇ ਗਏ ਨੇ ਉਹ ਭੱਜ ਗਿਆ ਫੇਰ ਵੀ ਨਿਕਲ ਗਏ ਅੱਜ ਫੇਰ ਆ ਕੇ ਫੀਲ ਖਾਨਾ ਸਕੂਲ ਦੇ ਆਪਣੇ ਬਾਹਰ ਲਗਾਇਆ ਸੀ ਉਹਨਾਂ ਨੇ ਮੁੰਡੇ ਨੇ ਧਰਨਾ ਇਹੀ ਮਾਜਰੀ ਵਾਲੇ ਸੀਗੇ ਬਾਈਕਾਂ ਦੇ ਉਹ ਅੰਦਰ ਨੂੰ ਅਸੀਂ ਦੋ ਮੁੰਡੇ ਜਿਹੜੇ ਕੱਲ੍ਹ ਵਾਲੇ ਜਿਹੜਾ ਇੱਕ ਕੱਲ੍ਹ ਵਾਲਾ ਸੀ ਤੇ ਅੱਜ ਇੱਕ ਨਵਾਂ ਸੀ ਜਿਹੜਾ ਇੱਕ ਸ਼ਾਇਦ ਆਪਣੇ ਇੱਥੇ ਸਟੂਡੈਂਟ ਵੀ ਹੈਗਾ 10ਵੀਂ ਦਾ ਤਾਂ ਉਹ ਮੁੰਡੇ ਸੀ ਦੋ ਜਿਹੜੇ ਫੜੇ ਪਏ ਸੀ ਜੁਫਤ ਕਰ رکھے ਸੀ ਉਹਨਾਂ ਦਾ ਪ੍ਰਿੰਸੀਪਲ ਸਰ ਡਾਕਟਰ ਰਜਿਸ਼ਨ ਰਜਿਸ਼ਨ ਰਜਨੀ ਰਜਨੀਸ਼ ਗੁਪਤਾ ਵਾਲ ਜਿਹੜੇ ਅਸੀਂ ਲੈ ਗਏ ਸੀਗੇ ਤਾਂ ਉਹਨਾਂ ਨੂੰ ਮੇਰੇ ਚਾਚਾ ਜੀ ਜਸਵੀਰ ਸਿੰਘ ਜੀ ਲੈ ਗਏ ਸੀ ਤਾਂ ਅੰਦਰ ਉਹ ਜਿਵੇਂ ਹੀ ਆਏ ਨੇ ਗੇਟ ਦੇ ਬਾਹਰ ਸਾਹਮਣੇ ਗੇਟ ਹੈ ਉਹ ਗੇਟ ਦੇ ਬਾਹਰ ਤੋਂ ਆਏ ਨੇ ਤਾਂ ਉਹ ਮੁੰਡਾ ਇੱਕ ਦਾਤੀ ਜੀ ਲੈ ਕੇ ਆਇਆ ਉਹ ਕਹਿੰਦਾ ਤੂੰ ਮੇਰੇ ਭਰਾ ਨੂੰ ਕਿਵੇਂ ਫੜਿਆ ਏ ਮੇਰੇ ਭਰਾ ਨੂੰ ਕਿਵੇਂ ਫੜਿਆ ਜੇ ਗਲਤੀ ਹੋਈ ਕਿ ਤਾਂ ਹੀ ਆਪਾਂ ਫੜਾਂਗੇ ਆਪਾਂ ਕਿਸੇ ਨੂੰ ਅਨਜਾਣਤਾ ਨਹੀਂ ਫੜ ਸਕਦੇ ਤਾਂ ਉਹ ਜਿਵੇਂ ਉਹਦੇ ਭਰਾ ਨੂੰ ਫੜਿਆ ਤਾਂ ਉਹ ਕਹਿੰਦਾ ਅਸੀਂ ਉਹਨੂੰ ਕਿਹਾ ਕਿ ਅੰਦਰ ਆ ਜਾ ਪ੍ਰਿੰਸੀਪਲ ਸਰਕਲ ਆਪਾਂ ਗੱਲ ਕਰਦੇ ਪਿਆ ਨਾਲ ਕੀ ਕਰਤੂਤ ਕੀਤਾ ਤੈਨੂੰ ਨਹੀਂ ਪਤਾ ਜੇਕਰ ਜੇ ਤੂੰ ਵੀ ਵੱਡਾ ਬਦਮਾਸ਼ ਹੈ ਤੂੰ ਵੀ ਅੰਦਰ ਉਹ ਭਾਰਤੀ ਅਸਲ ਜੁਨੇ ਦਾਤੀ ਕੱਢ ਲਿੱਤੀ ਸੀ ਆਪਣੀ ਲਾ ਕੇ ਸੁੱਡਿਓ ਦਾਤੀ ਕੱਢ ਕੇ ਫੇਰੰਜੇ ਲੱਗਿਆ ਲੈ ਦਾਤੀ ਲੈ ਦਾਤੀ ਅਸੀਂ ਪਿੱਛੇ ਨੂੰ ਆਏ ਜਿਵੇਂ ਫੜਨ ਜਾ ਰਹੇ ਦਾਤੀ ਜੀ ਕੱਢੀ ਉਹਨੇ ਤਾਂ ਅਸੀਂ ਸਾਰੇ ਪਿੱਛੇ ਨੂੰ ਆਏ ਮੇਰੇ ਚਾਚਾ ਜੀ ਦੇ ਕਿਉਂਕਿ ਫੌਜ ਚ ਰਿਟਾਇਰ ਸੀ ਉਹਨਾਂ ਨੇ ਜਿਹੜੇ ਸਟੈਪ ਕਿੱਥੇ ਪੈਣ ਉਹ ਕਰ ਰਹੇ ਸੀ ਉਹਨਾਂ ਨਾਲ ਕਹਿੰਦੇ ਤੂੰ ਆ ਕਿ ਬਹੁਤ ਕੈਮਰੇ ਵਿੱਚ ਸੀ ਸੀਸੀਟੀਵੀ ਕੈਮਰੇ ਰਿਕਾਰਡਿੰਗ ਵੀ ਹੋਈ ਹੈ ਤਾਂ ਉਹਨਾਂ ਨੂੰ ਫੜਿਆ ਵੀ ਸੀਗਾ ਤਾਂ ਫੇਰ ਵੀ ਛੁੱਟ ਕੇ ਭੱਜ ਗਿਆ ਤਾਂ ਗੇਟ ਦੇ ਆਪਾਂ ਮੇਨ ਗੇਟ ਦੇ ਪਸੇਲ ਖੰਡਾ ਸਕੂਲ ਦੇ ਤਾਂ ਅਸੀਂ ਜਿਵੇਂ ਲੋਕ ਲਾਂ ਲੱਗੇ ਮੈਂ ਭੱਜ ਕੇ ਜਾ ਕੇ ਤਾਂ ਫਿਰ ਕ ਤ ਆਪਣਾ ਡਿਵੀਜ਼ਨ ਨੰਬਰ 2 ਦੇ ਫੇਰ ਆਏ ਨੇ ਦੋ ਦੋ ਥਾਣੇ ਦਾ ਜਿਹੜੇ ਦੋ ਮੁੰਡੇ ਜੁਫਤ ਕਰ ਰੱਖੇ ਸੀ ਤਾਂ ਲੈ ਗਏ ਨੇ ਤਾਂ ਇੱਕ ਆਪਣੇ ਜਿਹੜਾ 10ਵਾਂ ਸਟੂਡੈਂਟ ਹੈ ਤੇ ਇੱਕ ਹੋਰ ਜਿਹੜਾ ਵੱਡਾ ਆਪਣੇ ਆਪ ਨੂੰ ਬਦਮਾਸ਼ ਬੰਦਾ ਫਿਰਦਾ ਸੀ ਦੋਨੋਂ ਫੜ ਕੇ ਜੁਫਤ ਦੋ ਨੰਬਰ ਡਿਵੀਜ਼ਨ ਚ ਨੇ ਜਿਹੜੀਆਂ ਕੱਲ ਸੇਕਟਾਂ ਪੁਲਾ ਰਹੇ ਸੀ ਸਕੂਲ ਦੇ ਪਰਮਿਸਸ ਦੇ ਅੰਦਰ ਪੁਲਾ ਰਹੇ ਸੀਗੇ ਸਕੂਲ ਦੇ ਅੰਦਰ ਕਹਿੰਦੇ ਕਿ ਅਸੀਂ ਆਪਣੇ ਭਾਈ ਨੂੰ ਲੈਣ ਜਾਣਾ ਜੀ ਅਸੀਂ ਤਾਂ ਤਾਂ ਹੀ ਅੱਗੋਂ ਗੇਟ ਤੋਂ ਜਾਣ ਦਿੰਦੇ ਅਸੀਂ ਕਿਸੇ ਨੂੰ ਮੰਨਣਾ ਨਹੀਂ ਕਰ ਸਕਦੇ ਜੇ ਅੱਜ ਆਪਾਂ ਕੱਲੇ ਕੱਲੇ ਮਨਾ ਕਰਨ ਲੱਗੇ ਫੇਰ ਤਾਂ ਇੱਕ ਗਲਤ ਗੱਲ ਹੋ ਜਾਂਦੀ ਕਿ ਸਾਡੇ ਦੇ ਗਲਤ ਹੈ ਕਿ ਅੰਦਰ ਪਲਾ ਰਹੇ ਸੀ ਹਾਂਜੀ ਅੱਜ ਜਦੋਂ ਗੱਲਬਾਤ ਹੋਈ ਹੈ ਅੱਜ ਇਕੱਠੇ ਹੋ ਗਏ ਸੀ ਕਿ ਅੱਜ ਕਿੰਨੇ ਬੰਦੇ ਇਕੱਠੇ ਹੋ ਗਏ ਸਕੂਲ ਦੇ ਬਾਹਰ ਸਕੂਲ ਦੇ ਬਾਹਰ ਘੱਟੋ ਘੱਟ 25 ਦੀ ਬੱਚਾ ਸੀ ਆ ਮੈਸੂ ਵੀ ਦਾ ਮਾਰ ਰੋਡ 'ਚ ਲੱਗਿਆ ਤੁਹਾਨੂੰ ਦੱਸਿਆ ਮੈਨੂੰ ਫੋਨ ਆਇਆ ਚਾਚੇ ਤੇ ਕਹਿੰਦੇ ਕਿ ਅਰਵਿੰਦਰ ਬੇਟਾ ਜਲਦੀ ਆ ਜਾ ਕੱਲ੍ਹ ਨੂੰ ਘਟੇ ਚਾਚਾ ਜੀ ਦਾ ਕੀ ਨਾਮ ਹੈ ਜਸਵੀਰ ਸਿੰਘ ਜੀ ਜਸਵੀਰ ਸਿੰਘ ਜੀ ਕੀ ਲੱਗੇ ਹੋਏ ਨੇ ਉਹਦੇ ਉਹਰੇ ਆਪਣੇ ਪੈਸੇ ਕੋਈ ਸਕਿਉਰਿਟੀ 'ਚ ਨਹੀਂ ਸਕਿਉਰਿਟੀ 'ਚ ਨਹੀਂ ਜਦੋਂ ਜਦੋਂ ਇਹ ਲੜਾਈ ਹੋਈ ਆ ਤਾਂ ਜਿਹੜੀ ਤੁਸੀਂ ਕਹਿੰਦੇ ਦਾਤੀ ਘੁਮਾਈ ਹੈ ਕੀ ਉਹ ਦਾਤੀ ਕਿਸੇ ਤੇ ਲੱਗੀ ਹੋਈ ਹੈ ਦਾਤੀ ਲੱਗੀ ਹੈ ਮੇਰੇ ਚਾਚੇ ਜੀ ਜੇਕਰ ਮੈਂ ਚਾਚੇ ਦੁਆਰ ਤੋਂ ਦੋ ਮੁੰਡੇ ਫੜ ਕੇ ਲੈ ਕੇ ਆਏ ਗੇਟ ਦੇ ਬਾਹਰ ਵੀ ਕਰਨਗੇ ਉਹ ਤਾਂ ਫੜ ਕੇ ਲੈ ਕੇ ਆਣਗੇ ਹੀ ਅ ਉਹ ਸਰ ਪਹਿਲੀ ਵਾਰ ਫਸਟ ਟਾਈਮ ਹੋਇਆ ਸਰ ਮਾਜਰੀ ਦੇ ਪਰ ਇੰਨਾ ਬਦਟੇ ਤੁਹਾਡੇ ਚਾਚਾ ਜੀ ਦੇ ਦਾਤੀ ਕਿੱਥੇ ਕਿੱਥੇ ਵਜੀ ਹੈ ਨੱਕ ਤੇ ਲੱਗੀ ਫੋਟੋ ਦਿਖਾ ਸਕਦੇ ਅਸੀਂ ਸਰ ਤੁਹਾਨੂੰ ਸ਼ੇਅਰ ਕਰ ਸਕਦੇ ਹਾਂ ਹੋਰ ਕਿੱਥੇ ਲੱਗੀ ਹੈ ਨੱਕ ਤੇ ਨੱਕ ਤੇ ਹੱਥ ਤੇ ਸਰ ਨੱਕ ਤੇ ਦੱਤ ਹੱਥ ਤੇ ਲੱਗੀ ਬਹੁਤ ਦਵਾ ਕੇ ਸਰ ਜਿਹੜੀ ਨਹੀਂ ਲੱਗਣ ਵਾਲੀ ਸੀ ਹੱਥ ਇੱਥੋਂ ਪਟ ਗਿਆ ਉਂਗਲੋਂ ਮਾਸ ਅੱਛਾ ਹੁਣ ਤੁਹਾਡੇ ਚਾਚਾ ਜੀ ਕਿੱਥੇ ਨੇ ਆਪਣੇ ਅਰਜਿੰਦਰਾ ਚ ਸਰ ਕੌਣ ਲੈ ਕੇ ਗਿਆ ਅਰਜਿੰਦਰਾ ਚ ਸਕੂਲ ਦੇ ਸਰ ਲੈ ਕੇ ਗਏ ਨੇ 4-5 ਸਰ ਕਿ ਸਕੂਲ ਦਾ ਸਰ ਦਾ ਕੀ ਨਾਮ ਹੈ ਜਿਹੜੇ ਲੈ ਕੇ ਗਏ ਅਮਰਦੀਪ ਸਿੰਘ ਤੇ 3-4 ਜਿਹੜੇ ਹੋਰ ਉਹਨਾਂ ਨਾਲ ਦੇ ਨੇ ਕਲੈ ਜਿਹੜੇ ਦੋ ਦੋ ਲੜਾਈ ਹੋਈ ਹੈ ਤਾਂ ਸਕੂਲ ਦੇ ਮੁੰਡੇ ਵੀ ਤੁਹਾਡੇ ਕੁਝ ਨਾਲ ਸੀਗੇ ਜਿਹੜੇ ਅੰਦਰ ਸਕੂਲ ਪੜ੍ਹਦੇ ਹੋਣਗੇ ਕਿ ਸਾਰੇ ਆਊਟਸਾਈਡਰ ਸੀਗੇ ਇੱਕ ਜਿਹੜਾ ਮੁੰਡਾ ਸੀ ਅੰਦਰ ਦਾ ਉਹਦੀ ਮਾਂ ਪਿਓ ਆਈ ਹੈ ਬਾਹਰ ਕਹਿੰਦੀ ਕਿ ਤੁਸੀਂ ਮੇਰੇ ਮੁੰਡੇ ਨੂੰ ਫੜਿਆ ਤਾਂ ਥਾਣੇ ਵਾਲਿਆਂ ਨੇ ਕਿਹਾ ਤੂੰ ਵੱਡੇ ਤੂੰ ਵੱਡੇ ਆਪਣੇ ਆਪ ਨੂੰ ਜਿਆਦਾ ਨਾ ਮੰਨ ਤੂੰ ਦੋ ਤੁਹਾਡੇ ਸਕੂਲ ਦਾ ਮੁੰਡਾ ਰੇ ਪੜਦਾ ਉਹ ਹਾਂ ਕੇ ਕਹਿ ਰਹੀ ਕਹਿੰਦੀ ਕਿ ਉਹਦੀ ਮਾਤਾ ਵੀ ਆਈ ਹੈ ਬਾਹਰ ਕਹਿੰਦੀ ਕਿ ਇਹ ਮੇਰਾ ਮੁੰਡਾ ਇੱਥੇ 10ਵੀਂ ਪੜ੍ਹਦਾ ਉਹ ਵੀ ਜਿਆਦਾ ਆਪਣੇ ਆਪ ਨੂੰ ਬਦਮਾਸ਼ ਜੀ ਬਣ ਰਹੀ ਸੀ ਨਹੀਂ ਨਹੀਂ ਬਦਮਾਸ਼ ਨਹੀਂ ਬਣ ਰਹੀ ਸੀ ਜਿਹੜਾ ਸਕੂਲ ਪੜ੍ਹਦਾ ਜਿਹੜਾ ਬੱਚਾ ਤੁਹਾਡੇ ਉਹ ਜਿਹੜਾ ਇੱਕ ਮੁੰਡਾ ਸੀ ਉਹ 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 ਉਹਨਾਂ ਦੇ ਕਲਾਸ ਦੇ ਅੰਦਰ ਐਂਟਰ ਹੋਇਆ ਕੀ ਫੀਲ ਕੰਨੇ ਸਕੂਲ ਚ ਆਪਣੇ ਭਾਈ ਨੂੰ ਫੜ ਲਿੱਤਾ ਪਤਾ ਨਹੀਂ ਭਾਈ ਵੀ ਹੈਗਾ ਕਿ ਨਹੀਂ ਇਹ ਦੋਸਤ ਹੈ ਤਾਂ ਜਿਵੇਂ ਹੀ ਫੜਿਆ ਅੰਦਰ ਕਿੰਨੇ ਕੁ ਮੁੰਡੇ ਬਾਹਰਲੇ ਐਂਟਰ ਹੋਏ ਸੀ ਸਕੂਲ ਦੇ ਵਿੱਚ ਬਾਹਰਲੇ ਮੁੰਡੇ 25-30 ਆ ਗਏ ਜਿਹੜੇ ਉਹ ਕੱਲੇ ਹੀ ਆਇਆ ਸੀ ਬਰਦਾਤੀ ਲੈ ਕੇ ਉਸਨੂੰ ਕਹਿੰਦੇ ਤੂੰ ਅਸੀਂ ਭਰਾ ਨੂੰ ਫੜਿਆ ਅਸੀਂ ਕਹਾਂ ਆ ਜਾ ਭਾਈ ਆਪਾਂ ਪਿਆਰ ਨਾਲ ਗੱਲ ਕਰ ਲੈਂਦੇ ਕੀ ਕਰਤੂਤ ਕੀਤੀ ਜੀ ਤੂੰ ਵੀ ਵੱਡਾ ਬਦਮਾਸ਼ ਤੂੰ ਵੀ ਨਾਲ ਆ ਜੇ ਇਹਨਾਂ ਨਾਲ ਆਪਾਂ ਥਾਣੇ ਵਾਲੇ ਬੁਲਾਏ ਪਏ ਆਪਾਂ ਨੇ ਤਾਂ ਉਹ 2 ਮਿੰਟ ਦੇ ਸਕਿੰਟ ਦੇ ਅੰਦਰ ਉਹਨਾਂ ਨੇ ਗੱਤੀ ਕੱਢ ਲਈ ਸਰ ਇਹ ਸਕੂ ਪਟਿਆਲਾ ਸ਼ਹਿਰ ਦਾ ਬਹੁਤ ਪੁਰਾਣਾ ਵਿਰਾਸਤੀ ਸਕੂਲ ਹੈਗਾ ਤੇ ਮੇਰਾ ਨਾਮ ਹੈਗਾ ਜੀ ਕਮਰਜੀਤ ਸਿੰਘ ਢਾਲੀਵਾਲ ਤੇ ਮੈਂ ਲੈਕਚਰਰ ਹਿਸਟਰੀ ਦੀ ਪੋਸਟ ਦੇ ਉੱਤੇ ਇੱਥੇ ਕੰਮ ਕਰ ਰਿਹਾ ਹੈਗਾ ਮੇਰੇ ਨਾਲ ਸਾਡੇ ਵਾਈਸ ਪ੍ਰਿੰਸੀਪਲ ਮੈਮ ਹੈਗੇ ਨੇ ਮੈਡਮ ਸੁਰਿੰਦਰ ਕੌਰ ਜੀ ਤੇ ਸਾਡੇ ਸ਼ਾਮ ਦੇ ਸ਼ਿਫਟ ਇਨਚਾਰਜ ਹੈਗੇ ਨੇ ਮੈਡਮ ਸਿਮਰਨ ਜੀ ਤੇ ਸਾਡੇ ਸਕੂਲ ਦੇ ਮੀਡੀਆ ਕੋਆਰਡੀਨੇਟਰ ਨੇ ਜੀ ਸ਼੍ਰੀ ਅਕਸ਼ੇ ਕੁਮਾਰ ਜੀ ਕੀ ਹੋਇਆ ਸਿਰ ਤੁਹਾਡੇ ਸਕੂਲ ਦੇ ਵਿੱਚ ਸਰ ਅੱਜ ਸਾਨੂੰ ਬਾਹਰੋਂ ਪ੍ਰਿੰਸੀਪਲ ਸਰ ਸੀਗੇ ਉਦੋਂ ਹੁਣ ਅੱਜ ਅੱਧੀ ਛੁੱਟੀ ਤੇ ਨੇ ਉਹ ਤੇ ਸਰ ਨੂੰ ਫੋਨ ਆਇਆ ਕਿ ਬਾਹਰ ਕੁਝ ਕੁ ਆਊਟਸਾਈਡਰ ਨੇ ਕਾਫੀ ਵੱਡੀ ਗਿਣ ਤੇ ਉਹਨਾਂ ਦੇ ਕੋਲ ਕੋਈ ਹਥਿਆਰ ਵਗੈਰਾ ਵੀ ਆ ਜਿਹੜੇ ਉਹ ਵੀ ਹੈਗੇ ਨੇ ਤੇ ਫਿਰ ਸਰ ਜਿਹੜੇ ਪ੍ਰਿੰਸੀਪਲ ਸਰ ਸੀਗੇ ਤੇ ਜੀ ਉਹਨਾਂ ਨੇ ਸਾਡੀ ਡਿਊਟੀ ਲਗਾਈ ਕਿ ਜੀ ਤੁਸੀਂ ਬਾਹਰ ਜਾ ਕੇ ਦੇਖੋ ਤੇ ਬੱਚੇ ਨੇ ਜਿਹੜੇ ਆਪਣੇ ਬਿਲਕੁਲ ਸੇਫ ਹੈ ਤੇ ਸਾਊਂਡ ਹੈ ਜਿਹੜੇ ਉਹ ਰਹਿਣੇ ਚਾਹੀਦੇ ਹੈਗੇ ਆ ਤੇ ਜੇ ਅਸੀਂ ਜਦੋਂ ਬਾਹਰ ਗਏ ਹੈਗੇ ਆ ਤਾਂ ਇੱਕ ਬਹੁਤ ਵੱਡਾ ਟੋਲਾ ਸਰ ਉੱਥੋਂ ਭੱਜ ਗਿਆ ਤੇ ਇੱਕ ਬੱਚਾ ਸੀਗਾ ਜਿਹੜਾ ਕਿ ਸਾਡੇ ਸਕੂਲ ਦਾ ਸੀਗਾ ਤੇ ਉਹਨੇ ਯੂਨੀਫਾਰਮ ਪਾਈ ਹੋਈ ਸੀ ਉਹ ਸੀਗਾ ਉਹਦੇ ਨਾਲ ਦੋ ਜਾਨੇ ਹੋੜ ਕੜੇ ਸੀਗੇ ਤੇ ਸਰ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਅੰਦਰ ਚਲੋ ਤੇ ਕਿਉਂ ਆਏ ਹੈਗੇ ਹੋ ਤਾਂ ਜੀ ਉਹ ਸਰ ਜਿਵੇਂ ਹੁੰਦਾ ਹੀ ਉਹ ਵੀ ਨਹੀਂ ਵੀ ਅਸੀਂ ਜਾਣਾ ਹੈ ਜਿਵੇਂ ਆਪਾਂ ਪੰਜਾਬੀ ਚ ਕਹਿੰਦੇ ਆ ਕਿ ਅਕਰਨਾ ਤਾਂ ਸਰ ਉਹਦੇ ਵਿੱਚ ਅਸੀਂ ਜਿਹੜਾ ਇੱਕ ਬੱਚਾ ਸੀਗਾ ਜਿਹੜਾ ਸਾਡੇ ਸਕੂਲ ਦਾ ਸੀਗਾ ਜਿਹੜਾ ਕਿ ਸਕੂਟਰ ਦੇ ਉੱਤੇ ਬੈਠਾ ਸੀਗਾ ਉਹਦੀ ਅਸੀਂ ਚਾਬੀ ਸੀ ਸਰ ਲੌਕ ਲੈ ਕੇ ਤੇ ਉਹਦੀ ਫੋਟੋ ਖਿੱਚੀ ਸਰ ਤੇ ਜਿਹੜੇ ਦੋ ਬੱਚੇ ਸੀਗੇ ਉਹਨੂੰ ਲੈ ਕੇ ਅੰਦਰ ਆਏ ਤੇ ਜਿਹੜੇ ਬੱਚੇ ਸੀਗੇ ਸਰ ਉਹਨਾਂ ਕੋਲੇ ਫੋਨ ਵੀ ਹੈਗਾ ਸੀਗਾ ਤੇ ਸਰ ਉਦੋਂ ਹੀ ਉਹ ਫੋਨ ਕਰਕੇ ਮਤਲਬ ਕਿ ਕਹਿੰਦੇ ਆ ਰਹੇ ਨੇ ਅਸੀਂ ਆਪਣੇ ਬੱਚਿਆਂ ਨੂੰ ਨਾਲ ਦੇ ਨਾਲ ਕਿਹਾ ਕਿ ਜਿਨ੍ਹਾਂ ਦਾ ਪੇਪਰ ਹੈ ਬੱਚੇ ਪੇਪਰ ਦੇਣ ਜਾਓ ਜਿਨ੍ਹਾਂ ਦਾ ਪੇਪਰ ਹੋ ਚੁੱਕਿਆ ਹੈਗਾ ਤੇ ਉਹ ਆਪਣੇ ਆਪਣੇ ਘਰਾਂ ਨੂੰ ਜਾਓ ਤੇ ਜਿਹੜੇ ਦੋ ਬੱਚੇ ਸੀਗੇ ਸਰ ਜਦੋਂ ਅੰਦਰ ਆ ਰਹੇ ਸੀ ਤੇ ਇਹਨਾਂ ਨੇ ਫੋਨ ਕੀਤਾ ਵੀ ਆਜੋ ਫਟਾਫਟ ਆਜੋ ਤੇ ਸਰ ਉਸ ਤੋਂ ਬਾਅਦ ਜਦੋਂ ਅੰਦਰ ਆ ਗਏ ਅਸੀਂ ਫੋਨ ਲੈ ਕੇ ਇਹਨਾਂ ਤੋਂ ਤੇ ਇਹਨਾਂ ਨੂੰ ਸਰ ਦਫਤਰ ਦੇ ਵਿੱਚ ਪ੍ਰਿੰਸੀਪਲ ਸਰ ਦੇ ਕੋਲ ਲਿਆਂਦਾ ਹੈਗਾ ਤੇ ਉਸ ਤੋਂ ਬਾਅਦ ਸਰ ਅਸੀਂ ਜਿਹੜੀ ਵੀ ਆਪਣੀ ਕਾਰਵਾਈ ਸੀਗੀ ਪੁਲਿਸ ਦੀ ਕਾਰਵਾਈ ਪਹਿਲਾਂ ਵੀ ਸਰ ਨੇ ਫੋਨ ਕਰਤਾ ਸੀਗਾ ਪੁਲਿਸ ਨੂੰ ਕਿ ਜੀ ਅੱਜ ਕੋਈ ਬਾਹਰ ਗੜਬੜ ਹੋਣ ਵਾਲੀ ਹੈ ਕਿ ਜੀ ਇਹਨੇ ਪੁਲਿਸ ਆਏਗੀ ਵੀ ਕਿਉਂਕਿ ਜਦ ਤੱਕ ਸਰ ਕੋਈ ਮਸਲੇ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਿਉਂ ਆਏ ਨੇ ਤੇ ਕੋਈ ਵੀ ਅੱਗੇ ਪਿੱਛੇ ਸਰ ਬੱਚਿਆਂ ਦੇ ਨਾਲ ਕਿਸੇ ਦੇ ਨਾਲ ਕੋਈ ਛੋਟੀ ਮੋਟੀ ਕੋਈ ਬਰਦਾਤ ਹੋ ਜਾਵੇ ਤੇ ਵੱਡਾ ਉਪਘਟਨ ਕਰ ਜਾਵੇ ਸਰ ਉਹਨੂੰ ਬਚਾਉਣ ਦੇ ਖਾਤਰ ਅਸੀਂ ਸਰ ਪੁਲਿਸ ਨੂੰ ਇਨਫੋਰਮ ਕਰਤਾ ਤੇ ਅਸੀਂ ਸਰ ਅੰਦਰ ਖੜੇ ਹੈਗੇ ਆ ਤਾਂ ਸਰ ਜਿਹੜਾ ਸਿਕਿਉਰਿਟੀ ਗਾਰਡ ਹੈ ਤੇ ਸਰ ਨੇ ਉਹਨਾਂ ਨੂੰ ਕਿਉਂਕਿ ਸਾਡੇ ਜਿਹੜੇ ਇੱਕ ਸਕਿਉਰਿਟੀ ਗਾਰਡ ਨੇ ਅੱਜ ਉਹ ਛੁੱਟੀ ਤੇ ਹੈਗੇ ਨੇ ਤੇ ਇਹ ਸਰ ਜਦੋਂ ਜਾ ਰਹੇ ਨੇ ਜਸਟ ਅੰਦਰ ਹੀ ਥੋੜੀ ਜੀ ਮਤਲਬ ਕਿ ਬਾਹਰ ਨਿਕਲੇ ਨੇ ਬਿਲਕੁਲ ਸਕੂਲ ਦੇ ਅੰਦਰ ਸੀ ਮੋਕੇ ਜਿਹੜਾ ਗੇਟ ਤੋਂ ਤਕਰੀਬਨ ਤਕਰੀਬਨ 50 60 ਮੀਟਰ ਅੰਦਰ ਤਾਂ ਇੱਕ ਬਾਹਰੋਂ ਆਊਟਸਾਈਡਰ ਆ ਰਿਹਾ ਸੀ ਇਹਨਾਂ ਨੇ ਪੁੱਛਿਆ ਜੀ ਹਾਂ ਤੂੰ ਭਈ ਕੌਣ ਹੈ ਤੇ ਸਰ ਉਹਨੇ ਨਾਲ ਦੀ ਨਾਲ ਹੀ ਪਿੱਛੇ ਨੂੰ ਹੱਥ ਪਾ ਕੇ ਜੋ ਸਾਡੇ ਸਕਿਉਰਿਟੀ ਗਾਰਡ ਦਾ ਕਹਿਣਾ ਹੈਗਾ ਤੇ ਉਹਨਾਂ ਨੇ ਇਹਦੇ ਤੇ ਸਰ ਜੀ ਦੱਤਰ ਸੀਗਾ ਕੋਈ ਉਹਦੇ ਨਾਲ ਵਾਰ ਕੀਤਾ ਹੈਗਾ ਤੇ ਕਿਉਂਕਿ ਉਹ ਸਰ ਆਪ ਪੈਸਕੋ ਵੱਲੋਂ ਰੱਖੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ ਪਹਿਲਾਂ ਇਹ ਸਰ ਆਰਮੀ ਦੇ ਵਿੱਚ ਰਹੇ ਹੋਏ ਨੇ ਤੇ ਇਹਨਾਂ ਨੇ ਸਰ ਤੁਰੰਤ ਐਕਸ਼ਨ ਕਰਦੇ ਹੋਏ ਸਰ ਆਪਣਾ ਹੱਥ ਅੱਗੇ ਕੀਤਾ ਤੇ ਇਹਨਾਂ ਦੇ ਹੱਥ ਦੇ ਉੱਤੇ ਲੱਗੀ ਉਸ ਤੋਂ ਬਾਅਦ ਸਰ ਜੀ ਜਦੋਂ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਕੁਝ ਕੇ ਜਾਂ ਪਤਾ ਨਹੀਂ ਕਿਵੇਂ ਸਰ ਉਨੀ ਵਾਰ ਕੀਤਾ ਜਿਹੜਾ ਕਿ ਉਹਨਾਂ ਦੇ ਨੱਕ ਦੇ ਉੱਤੇ ਹੈ ਜਿਹੜਾ ਹੈਗਾ ਲੱਗਿਆ ਹੈਗਾ ਉਹ ਲੜਕਾ ਸੀਗਾ ਸਰ ਜਿਹੜਾ ਨਾਉਦੀ ਨਾਲ ਮੌਕੇ ਤੋਂ ਜਿਹੜਾ ਹੈ ਸੀਗਾ ਉਹ ਭੱਜ ਗਿਆ ਸਿਕਿਉਰਿਟੀ ਗਾਰਡ ਦੱਸ ਰਹੇ ਜਿਹਨੇ ਸੱਟਾਂ ਲੱਗੀਆਂ ਉਹਨਾਂ ਨੂੰ ਕਿਹੜੇ ਹਸਪਤਾਲ ਲੈ ਕੇ ਗਏ ਸਰ ਜੀ ਉਹਨੂੰ origindar ਹਸਪਤਾਲ ਲੈ ਕੇ ਗਏ ਜੀ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ ਹਾਂ ਜੀ ਨਾਉਦੀ ਨਾਲ ਆ ਗਈ ਸੀ ਜਿਹੜੇ ਦੋ ਬੱਚੇ ਅਸੀਂ ਅੰਦਰ ਬਿਠਾਏ ਹੋਏ ਸੀਗੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਆਪਣੇ ਨਾਲ ਲੈ ਗਏ ਨੇ ਜੀ ਜਿਹੜੇ ਤੁਸੀਂ ਬੰਦੇ ਬਾਹਰ ਦੱਸੋ ਕਿ ਕੱਠ ਹੋਇਆ ਹੋਇਆ ਸੀਗਾ ਕਿੰਨੇ ਕ ਬੰਦੇ ਸੀਗੇ ਕੀ ਉਹ ਤੁਹਾਡੇ ਸਕੂਲ ਦੇ ਬੱਚੇ ਸੀ ਜਾਂ ਸਾਰੇ ਬਾਹਰ ਦੇ ਅਡਰੈਸ ਤੇ ਸੀ ਨਹੀਂ ਇੱਕ ਇੱਕ ਮਤ ਦਾ ਅਡਰੈਸ ਵਾਲਾ ਸੀ ਜੀ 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 ਉਹਦੀ ਅਸੀਂ ਫੋਟੋ ਖਿੱਚ ਲਈ ਸੀ ਉਹ ਸਰਪੁਲਿਸ ਨੂੰ ਅਸੀਂ ਪ੍ਰੋਵਾਈਡ ਕਰਤੀ ਹੈਗੀ ਆ ਕੁਝ ਪਤਾ ਲੱਗਿਆ ਵੀ ਕੀ ਰੰਜੀਤ ਸਿੰਘੀ ਕਿਉਂ ਲੜਾਈ ਹੋਈ ਹੈ ਨਹੀਂ ਸਰ ਇਸ ਤਰ੍ਹਾਂ ਦਾ ਹਲੇ ਕੁਝ ਵੀ ਪਤਾ ਨਹੀਂ ਲੱਗਿਆ ਹੈਗਾ ਅਸੀਂ ਉਹੀ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤਾਂ ਜਿਹੜੇ ਸਾਡੇ ਸੀਗੇ ਚਲੋ ਸਿਕਿਉਰਟੀ ਵਾਲੇ ਆਪਣੇ ਸਾਥਕਾ ਅਰਮੀ ਦੇ ਵਿੱਚੋਂ ਆਏ ਹੋਏ ਨੇ ਅਕਸਰਮੀਨ ਮੈਨ ਹੈਗੇ ਨੇ ਤੇ ਇਹਨਾਂ ਨੇ ਤਾਂ ਤੁਰੰਤ ਕਾਰਵਾਈ ਕਰਕੇ ਜਿਹੜਾ ਇਹਨਾਂ ਤੇ ਹਮਲਾ ਹੋਇਆ ਸੀਗਾ ਉਹਨੂੰ ਕਾਫੀ ਅੱਜ ਤੱਕ ਘਟਾਤਾ ਤੇ ਲੇਕਿਨ ਸਰ ਜੇਕਰ ਕੋਈ ਆਮ ਬੱਚਾ ਹੁੰਦਾ ਜਿਵੇਂ ਅੱਜਕੱਲ ਬੱਚੇ ਨੇ ਸਰ ਬੱਚਿਆਂ ਚ ਕੁਝ ਨਹੀਂ ਹੈਗਾ ਜਾਂ ਸਾਡਾ ਆਮ ਕੋਈ ਟੀਚਰ ਹੁੰਦਾ ਜਿਹੜਾ ਇੰਨੀ ਫੁਰਤੀ ਸ਼ਾਇਦ ਨਾ ਦਿਖਾ ਸਕਦਾ ਪਰ ਸਰ ਇਹ ਜਿਹੜੀ ਘਟਨਾ ਸੀ ਇੱਕ ਬਹੁਤ ਵੱਡਾ ਰੂਪੀ ਧਾਰਨ ਕਰ ਸਕਦੀ ਸੀ ਇਹ ਸਾਡੇ ਕੋਲ ਨਾ ਇੰਟੀਮੇਸ਼ਨ ਆਈ ਸੀ ਮਨਸਿਪਲੇ ਫੀਨ ਖਾਨੇ ਸਕੂਲ ਕੁਝ ਬਾਹਰ ਆਊਟਸਾਈਡਰ ਆ ਕੇ ਤੇ ਇਹ ਵੀ ਕੁੱਟਮਾਰ ਕਰਦੇ ਨੇ ਤੇ ਮੁਕੇ ਦੇ ਟੀਮ ਭੇਜਿਆ ਸੀ ਇੰਪੀਜ ਗਿਆ ਦਾ ਪਤਾ ਕੀਤਾ ਤਾਂ ਉਥੇ ਚੌਕੀਦਾਰ ਆ ਜਸਵੀਰ ਜਿਹੜਾ ਫਰੀਦਖਾਨੇ ਸਕੂਲ ਦਾ ਹੈ ਤੇ ਉਹਦੇ ਨਾਲ ਪੁੱਛਗਿੱਛ ਕੀਤੀ ਵੀ ਬਾਹਰਲੇ ਦੋ ਇੱਕ ਦਿਵਾਂਸ਼ੂ ਇੱਕ ਤੌਰਵ ਇੱਕ ਗੋਰੂ ਇਹ ਤਿੰਨ ਮੁੰਡਿਆਂ ਨੇ ਇਹ ਕਹਿੰਦਾ ਮੇਰੇ ਤੇ ਆ ਕੇ ਹਮਲਾ ਕੀਤਾ ਤੇ ਦੋ ਮੁੰਡੇ ਅਸੀਂ ਰੌਲ ਅਪ ਕਰ ਲਏ ਤੀਜਾ ਵੀ ਦੇਖਦੇ ਆ ਬਾਕੀ ਤਫ਼ਤੀਸ਼ ਕਰ ਰਹੇ ਆ ਜਿਹਨੇ ਹੋਊਗਾ ਆਪਾਂ ਤੇ ਕਿਸੀ ਕਾਰਵਾਈ ਕਰੀ ਗਈ ਕਾਰਵਾਈ ਜਿਵੇਂ ਦੀ ਹੋਊਗੀ ਆਪਾਂ ਕਰਾਂਗੇ ਕਿਸ ਰੰਜੀਤ ਦੇ ਚੱਲਦੇ ਸਾਰੇ ਨਹੀਂ ਇਹ ਕਲੀਅਰ ਨਹੀਂ ਹੋ ਰਿਹਾ ਇਹ ਕਲੀਅਰ ਨਹੀਂ ਹੋ ਰਿਹਾ ਕੋਈ ਕਾਰਨ ਦੱਸਿਆ ਗਿਆ ਤੇ ਤੁਸੀਂ ਸਕੂਲ ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ ਹੋਏਗੀ ਨਹੀਂ ਪ੍ਰਿੰਸੀਪਲ ਨਾਲ ਗੱਲ ਨਹੀਂ ਹੋਈ ਇਹਦੇ ਨਾਲ ਹੀ ਆਪਣਾ ਜਸਵੀਰ ਜਿਹੜਾ ਚੌਕੀਦਾਰ ਹੈ ਇਹਦੇ ਨਾਲ ਆਪਣੀ ਸਰ ਸਕੂਲ ਦੇ ਬਾਹਰ ਕੈਮਰੇ ਵਗੈਰਾ ਵੀ ਲੱਗੇ ਨੇ ਉਹ ਅਸੀਂ ਫੁਟੇਜ ਲੈ ਰਹੇ ਆ ਫੁਟੇਜ ਲੈ ਕੇ ਜਿਵੇਂ ਹੋਊਗਾ ਉਹ ਠੀਕ ਹੈ